ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ ਰਿਆੜ ਡੇਅਰੀ ਡੇਅਰੀ ਫਾਰਮ ਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਚਾਰੇ ਦੀਆਂ ਚਾਰੇ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਉਹ ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਕਿਰਪਾ ਜੀ, ਕਿਰਪਾ ਜੀ।
ਚਲੋ ਕਿਰਪਾ ਚਾਹੀਦੀ। ਤੇ ਨਾਮ ਦੱਸ ਤੇ ਕਰੀਏ ਆਪਣਾ।
ਨਾਮ ਭਾਜੀ ਪ੍ਰਿਤਪਾਲ ਸਿੰਘ ਜੀ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਸਤੱਤਰ ਦਸ ਇਕਹੱਤਰ ਚੁਰਾਨਵੇਂ ਪਝੱਤਰ ਜੀ।
ਠੀਕ ਹੈ, ਵੇਖ ਗਿਆ ਉਦਣ ਵਾਲਾ ਮਾਲ ਫਿਰ?
ਇਹ ਤੇ WhatsApp ਚੱਲਦਾ ਜੀ। ਸਾਰਾ ਹੀ ਭਾਜੀ ਉਦਣ ਵਾਲਾ ਵੇਖ ਗਿਆ, ਉਹ ਹੋਰ ਵੀ ਵੀਡੀਓ ਤੇ ਦਿੱਤੀਆਂ ਦੋ ਗਾਵਾਂ ਵੀਰਾਂ ਨੇ, ਇੱਕ ਅੱਜ ਖੜੀ, ਇੱਕ ਪਰਸੋਂ ਖੜੀ।
ਅੱਛਾ, ਠੀਕ ਹੈ ਜੀ।
ਹਾਂਜੀ, ਅੱਜ ਆਪਣੇ ਕੋਲ ਚਾਰ ਆ ਭਾਜੀ, ਚੌਵੇਂ ਬੱਚੇ ਵਾਲੀਆਂ ਜੀ, ਚਾਈਆਂ ਤੇ ਸੂਈਆਂ ਸਾਰੀਆਂ।
ਤੇ ਚਾਰੇ ਸੂਈਆਂ ਸਵਾਈਆਂ ਹਨ। ਚਲੋ ਫਿਰ ਪਹਿਲੇ ਨੰਬਰ ਤੇ ਜਿਹੜੀ ਆ।
ਇਹਦੇ ਵਿਖਾ ਦਿਓ ਭਾਜੀ, ਇਹਦੇ ਮਗਰ ਬੱਚਾ ਜੇ, ਬਿਲਕੁਲ ਇਹਨੂੰ ਸੂਈ ਨੂੰ ਅੱਜ ਕੋਈ ਅੱਠ ਲਾ ਲਏ, ਦਸ ਦਿਨ ਲਾ ਲਏ, ਉਹ ਸਾਹਮਣੇ ਬੱਚਾ ਜੇ, ਨਾੜੂ ਵੀ ਨਾਲ ਹੀ ਜੇ।
ਠੀਕ ਹੈ ਜੀ। ਤੇ ਸਿੰਗੇ ਤੇ ਹੈਗੇ ਨਿੱਕੇ ਨਿੱਕੇ।
ਸਿੰਗ ਹੈਗੇ ਪਰ ਠੰਡੀ ਧੀਰੀ ਬੜੀ ਹੱਥੀ ਭਾਜੀ, ਭਾਵੇਂ ਇਦਾਂ ਹੀ ਥੱਲੇ ਬੈਠੇ ਰਹੋ। ਅੱਛਾ ਵਾ ਇੱਧਰ ਮਾਰਿਆ ਵੀ ਭਾਜੀ, ਇਹਦੇ ਵੇਖੋ ਚਵਾ, ਵੇਖੋ
ਠੀਕ ਠੀਕ ਹੈ ਜੀ।
ਚਵਾ ਤੇ ਕਿਤੇ ਇੱਕ ਨੰਬਰ ਦਾ ਤੇ
ਠੀਕ ਹੈ ਜੀ। ਲਿਆ ਖੋਲੋ ਹਾਂ ਫਿਰ ਤੋਰੀਏ ਇਹਨਾਂ।
ਦੁੱਧ ਵੀ ਵੇਖੋ ਚੱਟਾ ਭਾਜੀ। ਸਿੰਘ ਇਹਦੀ ਨੀ ਕੋਈ ਗੱਲ।
ਕਿੰਨੇ ਦਿਨ ਹੋਏ ਵੀਰ ਜੀ ਇਹਨਾਂ ਸੂਈ ਨੂੰ?
ਇਹ ਭਾਜੀ ਦਸ ਕੁ ਦਿਨ ਲਾ ਲੇ ਕੋਈ, ਉਹ ਨਾੜੂ ਤੇ ਬੱਚਾ ਬਿਲਕੁਲ।
ਦਸ ਕੁ ਦਿਨ ਹੋ ਗਏ ਸੂਈ ਨੂੰ।
ਹਾਂਜੀ, ਦੁੱਧ ਪੰਦਰਾਂ ਕਿਲੋ ਰੈਡੀ ਜੇ ਭਾਜੀ ਇਹਦੇ ਕੋਲ,
ਪੰਦਰਾਂ ਲੀਟਰ ਜਿਹੜਾ ਕਹਿੰਦੇ ਕਿ ਮੌਕੇ ਤੇ ਤਿਆਰ ਆ, ਤੇ ਦਸ ਦਿਨ ਹੋਏ ਸੂਈ ਨੂੰ। ਬਾਕੀ ਦੋ ਦਿਨ ਤੁਸੀਂ ਆਪ ਚਵਾਈ ਕਰਕੇ ਖੜਨੀ ਹੈ।
ਜਿੱਦਾਂ ਮਰਜ਼ੀ ਕੋਈ ਚੋਵੇ ਭਾਜੀ, ਮੌਕੇ ਤੇ ਜਿਹੜਾ ਰੈਡੀ।
ਠੀਕ ਹੈ ਜੀ।
ਮੈਲਾ ਮੂਲਾ ਸੁੱਟਣ ਦੀ ਆ। ਆਹ ਵੇਖੋ ਹਰਪੀ ਭਾਜੀ, ਆਹ ਨਾਲ ਲੱਗਾ ਜੇ ਮੈਲਾ ਮੂਲਾ ਵਿਖਾ ਦਿਓ ਪੂਰਾ, ਮੈਲੇ ਮੂਲਾ ਡਈ ਜੇ ਸੁੱਟਣ ਪੂਰਾ।
ਤੇ ਆਹ ਬੱਚਾ ਇਹਦਾ ਆਹ ਦੇਖ ਸਕਦੇ ਜੀ।
ਥਣ ਥੁਣਾ ਕੋਈ ਗੱਲ ਨਹੀਂ, ਸਾਰੀ ਚੰਗੀ ਭਾਜੀ।
ਤੇ ਮੁੱਲ ਇਹਦਾ
ਮੁੱਲ ਇਹਦਾ ਭਾਜੀ ਵੇਲੋ ਛੋਟਾ ਜਿਹਾ ਹੀ ਕਰਨਾ ਅੱਜ, ਮੁੱਲ ਸਾਰੇ ਛੋਟੇ ਹੀ ਕਰਨੇ ਆ, ਜਾਇਜ਼ ਹੀ ਕਰਨਾ ਭਾਜੀ।
ਜਾਇਜ਼ ਹੀ ਕਰਿਓਗੇ।
ਮੁੱਲ ਜਿੰਨਾ ਮਰਜ਼ੀ ਕਰਾ ਲਓ ਭਾਜੀ, ਭਾਵੇਂ ਪੈਂਤੀ ਕਰਾ ਲਓ, ਛੱਤੀ ਕਰਾ ਲਓ, ਤੇਤੀ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ ਭਾਜੀ, ਉਹ ਚੋਂ ਵੀ ਪੰਜ ਸੌ ਛੱਡ ਦਾਂਗੇ,
ਅੱਛਾ, ਤੇਤੀ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਪੰਦਰਾਂ ਲੀਟਰ ਘਰੋਂ ਚਵਾ ਦੋਗੇ।
ਚਵਾ ਦਾਂਗੇ। ਹਰਪੀ ਭਾਜੀ ਵੇਖੋ ਜਗਾੜ ਲੱਗਾ ਵਸ਼ੀ ਨੂੰ, ਥਣ ਵੇਖੋ ਕਿਹੜਾ ਚਲਕਾ, ਸਾਰੀ ਚੰਗੀ ਹਰਪੀ ਭਾਜੀ, ਜਿੰਨੀ ਝੁੰਗੀ ਆ ਮਾੜੀ ਜਿਹੀ ਬਸ ਸਿੰਗਾਂ ਕਰਕੇ, ਹੋਰ ਸਾਰੀ ਚੰਗੀ ਆ ਵੀ ਹਰਪੀ ਭਾਜੀ, ਤਾਜੀ ਸੂਈ ਏ ਗਾਂ, ਸਾਰੀ ਚੰਗੀ, ਕਿਸੇ ਨੇ ਸਾਂਭੀ ਘੱਟ ਵਾ ਬਿਲਕੁਲ।
ਬਾਕੀ ਚਲੋ ਥੱਲੇ ਸਫਾਈ ਚ ਆ, ਠੰਡੀ ਧੀਰੀ ਆ ਜਿਹੜੀ। ਤੇ ਹੁਣ ਇਹ ਵੀ ਮੈਲੇ ਮੂਲੇ ਤੇ ਦਹੀਂ ਚੱਲਣ ਜਾਂਦਾ।
ਆ ਮੈਲਾ ਮਾਰ ਕੇ ਹੁਣੇ ਉੱਠੀ ਭਾਜੀ, ਇਹਦੇ ਮਗਰ ਆ ਬੱਚਾ ਜੇ ਵੀ ਬਿਲਕੁਲ, ਇਹ ਤੇ ਬਿਲਕੁਲ ਤਾਜੀ ਆ ਨਾ, ਬਿਲਕੁਲ ਨਾੜੂ ਤੇ ਜੇ, ਇਹ ਬੌਲੇ ਤੇ ਜੇ ਗਾਂ ਇਹ ਆ ਬਿਲਕੁਲ ਤਾਜੀ।
ਆਹ ਦੇਖ ਸਕਦੇ। ਠੀਕ ਹੈ ਜੀ। ਅਜੇ ਕੱਚਾ ਮੈਲਾ ਫਿਰ ਦਹੀਂ ਮਾਰਨਾ।
ਹਾਂਜੀ, ਇਹ ਵੀ ਹਰਪੀ ਭਾਈ ਇਹਦੇ ਕੋਲ ਇਸ ਟਾਈਮ ਬਾਰਾਂ ਲੀਟਰ ਵਾ, ਕੋਈ ਬੌਲਾ ਲਾ ਲੇ ਭਾਵੇਂ ਕੋਈ ਜਿੱਦਾਂ ਮਰਜ਼ੀ ਲਾ ਲੇ, ਇਹਨੂੰ ਅੱਜ ਤੀਜਾ ਦਿਨ ਹੋਇਆ ਜੀ ਸੂਈ ਨੂੰ।
ਅੱਛਾ, ਠੀਕ ਹੈ ਜੀ।
ਹਾਂਜੀ, ਤੋਰ ਕੇ ਵਿਖਾ ਦੋ।
ਤੋਰ ਦਈਏ ਫਿਰ ਇਹਨਾਂ ਨੂੰ।
ਇਹ ਜਰਸੀਆਂ ਚ ਹੁੰਦੀ ਆ ਹਰਪੀ ਭਾਈ, ਬੂਥੀ ਪਾਥੀ ਬੜੀ ਵਧੀਆ।
ਠੀਕ ਹੈ ਜੀ। ਬਾਕੀ ਹੈਗੀ ਚੰਗੇ ਕੱਦ ਕਾਠ ਵਾਲੀ ਆ, ਸਾਂਭੀ ਘੱਟ ਗਈ ਆ ਥੋੜੀ ਜੀ।
ਫੇਸ ਫੂਸਾ ਭਾਜੀ ਵੇਖ ਲਓ ਜਰਸੀਆਂ ਵਾਲਾ ਬੜਾ।
ਕਿੰਨਾ ਵੀਰ ਜੀ ਇਹਦੇ ਕੋਲ ਮੌਕੇ ਤੇ ਤਿਆਰ?
ਬਾਰਾਂ ਕਿਲੋ ਭਾਜੀ ਹੈਗਾ ਹੁਣ, ਭਾਵੇਂ ਬੋਲਾ ਲਾ ਲੇ ਕੋਈ ਦੁੱਧ ਲਾ ਲੇ, ਤੀਜਾ ਦਿਨ ਸੂਈ ਨੂੰ ਜੇ ਬਿਲਕੁਲ।
ਕਿੰਨਾ ਕੁ ਚਵਾਈ ਜਾਊਗੀ?
ਇਹ ਭਾਜੀ ਪੰਦਰਾਂ ਕਿਲੋ ਚਵਾਈ ਜਾਊਗੀ।
ਤੇ ਇਹਦਾ ਮੁੱਲ
ਮੁੱਲ ਇਹਦਾ ਵੀ ਛੋਟਾ ਹੀ ਪਾਉਣਾ ਆਪਾਂ ਭਾਜੀ, ਬੱਤੀ ਹਜ਼ਾਰ ਮੁੱਲ ਕਰਦੇ, ਤੀਹ ਦੀ ਦੇ ਦਾਂਗੇ, ਉਹ ਚੋਂ ਹਜ਼ਾਰ ਛੱਡਾਂਗੇ, ਉਨੱਤੀ ਹਜ਼ਾਰ ਦੀ ਦੇ ਦਾਂਗੇ।
ਕਿੰਨਾ? ਅੱਛਾ, ਉਨੱਤੀ।
ਬਿਲਕੁਲ ਜਾਇਜ਼ ਭਾਜੀ ਮੁੱਲ ਪਾਏ ਆਪਾਂ।
ਠੀਕ ਹੈ ਜੀ।
ਹਾਂਜੀ, ਜਿਹੜਾ ਐਵੇਂ ਬੱਜੀਆਂ ਰਹਿਣ ਮੁੜ ਕੇ ਮੁੱਲ ਜ਼ਿਆਦਾ ਮੰਗਦੇ ਉਹਦਾ ਫਾਇਦਾ ਹੀ ਕੋਈ ਨਹੀਂ।
ਬਾਕੀ ਇਹ ਕਿ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ।
ਬਿਲਕੁਲ ਤਾਜ਼ੀ ਹਰਪੀ ਭਾਜੀ, ਜਿੱਦਾਂ ਮਰਜ਼ੀ ਬੋਲੇ ਦੇ ਜੇ, ਸਾਰੀ ਬੋਲੇ ਤੇ ਗਾਂ ਜਾਂ ਵੇਖ ਲਓ ਤੁਹਾਡੇ ਸਾਹਮਣੇ ਜੋ ਕੁਝ ਵੀ।
ਠੀਕ ਹੈ ਜੀ।
ਹਾਂਜੀ, ਆਹ ਵੇਖ ਲਓ ਹਰਪੀ ਭਾਜੀ, ਸ਼ਾਹੀ ਵਾਲਾ ਕੰਨ ਵੇਖੋ ਇਹਦੇ, ਆਹ ਕੰਨ ਇਹਦੇ ਉਦਾਂ ਦੀ ਮਗਰ ਵੱਛੀ ਹਰਪੀ ਭਾਜੀ।
ਤੇ ਠੀਕ ਹੈ,
ਇੱਧਰ
ਆ ਕੰਨ ਤੇ ਮਾਸਾ ਕੁ ਮਾਸ ਇਹਦਾ ਵੱਧ ਆ ਤੇ ਉਸ ਤਰ੍ਹਾਂ ਹੀ ਸੇਮ ਟੂ ਸੇਮ ਮੱਛੀ ਦੇ ਵੀ ਕੰਨ ਮਾਸਾ ਕੁ ਆਹ ਦੇ ਸਕਦੇ, ਉਸ ਤਰ੍ਹਾਂ ਹੀ ਇਹਦਾ ਕੰਨ ਤੇ ਮਾਸ ਵੱਧ ਆ ਸਾਈਡ ਤੇ ਥੋੜਾ ਜਿਹਾ ਬਿਲਕੁਲ।
ਇੱਧਰ ਵੇਖੋ, ਆਹ ਵੇਖੋ ਹਰਪੀ ਭਾਜੀ, ਵੱਛੀ ਦੇ ਵੀ ਉਦਾਂ ਹੀ ਨਿਸ਼ਾਨੀ ਆ। ਇਹ ਇਹਦੇ ਘਰ ਵੀ ਭਾਜੀ ਗਿਆਰਾਂ ਕਿਲੋ ਦੁੱਧ ਜੇ, ਗਿਆਰਾਂ ਕਿਲੋ ਦੁੱਧ ਜੇ, ਚਵਾਈ ਭਾਜੀ ਮਈਆਂ ਨੂੰ ਫੇਲ ਕਰਦੀ ਆ, ਤੇ ਦੁੱਧ ਵੀ ਇਹਦਾ ਫੈਟ ਵਾਲਾ ਹਰਪੀ ਭਾਜੀ।
ਅੱਛਾ, ਠੀਕ ਹੈ ਜੀ। ਤੋਰੋ ਫਿਰ ਇਹਨੂੰ ਵੀ। ਇਹਦੇ ਕੋਲ ਦੁੱਧ ਜਿਹੜਾ ਗਿਆਰਾਂ ਲੀਟਰ ਮੌਕੇ ਤੇ ਤਿਆਰ ਦੱਸਦੇ ਆ। ਬਾਕੀ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਆ।
ਨਹੀਂ ਫੇਰ ਪਾਣੀ ਕਰੀ ਮੜੀ।
ਆਹ ਵੱਛੀ ਆ ਜਿਹੜੀ ਇਹਦੇ ਮਗਰ, ਆਪਣੀ ਸਮਝਣਾ ਵੇਖ ਲੈ ਕੋਈ। ਦਸ ਗਿਆਰਾਂ ਲੀਟਰ ਮੌਕੇ ਤੇ ਇਹਦੇ ਕੋਲ ਜਿਹੜਾ ਤਿਆਰ ਦੱਸਦੇ। ਬਾਕੀ ਚੰਗੀ ਫੈਟ ਵਾਲਾ ਦੁੱਧ ਹੁੰਦਾ ਇਹੋ ਜਿਹੀਆਂ ਗਾਵਾਂ ਦਾ। ਤੇ
ਇਹਦਾ ਭਾਜੀ ਗਿਆਰਾਂ ਕਿਲੋ ਦੁੱਧ ਪੰਦਰਾਂ ਕਿਲੋ ਦੇ ਬਰਾਬਰ ਵਾ।
ਤੇ ਇਹਦਾ ਮੁੱਲ ਕਿੰਨਾ?
ਮੁੱਲ ਇਹਦਾ ਭਾਜੀ ਛੋਟਾ ਹੀ ਆ, ਮੁੱਲ ਇਹਦਾ ਭਾਵੇਂ ਸਤਾਈ ਹਜ਼ਾਰ ਕਰਾ ਲਓ, ਛੱਬੀ ਕਰਾ ਲਓ, ਪੰਜੀ ਹਜ਼ਾਰ ਚੋਂ ਦੋ ਸੌ ਛੱਡ ਦਾਂਗੇ, ਪੰਜ ਸੌ ਛੱਡ ਦਾਂਗੇ ਹਰਪੀ ਭਾਜੀ।
ਅੱਛਾ, ਠੀਕ ਆ, ਸਾਢੇ ਚੌਵੀ ਦੀ ਦੇ ਦੇ।
ਸਾਢੇ ਸਾਢੇ ਚੌਵੀ ਹਜ਼ਾਰ ਦੀ ਭਾਜੀ, ਠੰਡੀ ਧੀਰੀ ਹਰਪੀ ਭਾਜੀ।
ਤੇ ਉਹ ਤਰ੍ਹਾਂ ਠੰਡੀ ਧੀਰੀ ਪੂਰੀ?
ਆ ਲਓ ਆ ਲਓ, ਇਹ ਨਹੀਂ ਕਹਿਣਾ ਕੋਈ ਗੱਲ ਹੀ ਨਹੀਂ, ਤੇ ਠੰਡੀ ਧੀਰੀ ਜਿੱਦਾਂ ਮਰਜ਼ੀ ਆ ਲਓ, ਫੇਰ ਹੱਥ ਫੇਰੀ ਜਾਓ।
ਠੀਕ ਆ, ਠੀਕ ਹੈ, ਠੀਕ ਹੈ ਜੀ,
ਬਾਕੀ ਲੇਵੇ ਲੂਵੇ ਤਾਂ ਮਰਾ ਲਓ ਹਰਪੀ ਭਾਜੀ, ਇਹ ਨਹੀਂ ਵੀ ਆਇਆ ਹੱਥ ਕਈ ਲਾਉਣ ਨਹੀਂ ਦਿੰਦੇ। ਆ ਲਓ, ਜਿੱਦਾਂ ਮਰਜ਼ੀ ਹੱਥ ਲਾਈ ਜਾਓ, ਕੋਈ ਗੱਲ ਹੀ ਨਹੀਂ, ਬਰਫੀ ਆ।
ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ
ਇਹ ਭਾਜੀ ਇਹਦਾ ਵੱਛਾ ਜੇ ਉਹ ਮਗਰ, ਉਹਨੂੰ ਦਸ ਕੁ ਦਿਨ ਸੂਈ ਹੋ ਗਏ, ਉਹ ਡੱਬਾ ਵੱਛਾ।
ਉਹ ਸਾਹਮਣਾ ਵੱਛਾ ਜੀ ਇਹਦਾ।
ਹਾਂਜੀ, ਇਹਦੇ ਥੱਲੇ ਹਰਪੀ ਭਾਜੀ ਦੁੱਧ ਬਾਰਾਂ ਕਿਲੋ ਹੈਗਾ ਬਿਲਕੁਲ ਤਿਆਰ ਹੈ।
ਠੀਕ ਹੈ, ਤਿਆਰ ਬਿਲਕੁਲ।
ਲੇਵਾ ਆਪਾਂ ਹਰਪੀ ਭਾਜੀ ਨਿੱਗਰ ਰੱਖ ਦਈਏ, ਥੋੜਾ ਨਿੱਗਰ ਰੱਖਦੀ ਮਾਨਾ, ਜਿੱਦਾਂ ਨਿੱਗਰ ਲੇਵੇ ਦੀ ਕਰੀਏ ਟੈਟ ਦੀ।
ਠੀਕ ਆ, ਤੋਰ ਦੋ ਇੱਕ ਵਾਰੀ ਨੂੰ। ਬਾਕੀ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਤਿਆਰ ਕਰੂਗੀ।
ਲੈ ਪੀ ਪਾਣੀ।
ਦੁੱਧ ਬਾਰਾਂ ਲੀਟਰ ਜਿਹੜਾ ਮੌਕੇ ਤੇ ਕਹਿੰਦੇ ਕਿ ਚਵਾ ਦਾਂਗੇ, ਬਾਕੀ ਅੱਗੇ ਆਪਣੀ ਚਵਾਈ ਕਰਕੇ ਖੜੋ।
ਪਹਿਲਾ ਸੂਆ ਹਰਪੀ ਭਾਜੀ, ਪਹਿਲਾ ਸੂਆ।
ਸੂਆ ਵੀ ਇਹਦਾ ਪਹਿਲਾਂ ਹੀ ਹੈ ਜਿਹੜਾ, ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ।
ਆਹ ਜੇ ਬੱਚਾ ਹਰਪੀ ਭਾਜੀ,
ਕਿਹੜਾ ਚਿੱਟਾ ਜੀ?
ਆ ਜੀ ਆ ਚੱਟਾ ਬਿਲਕੁਲ ਨਾੜੂ ਦੇ ਹੀ ਅਜੇ ਭਾਜੀ।
ਅੱਛਾ, ਚਿੱਟਾ ਵੱਛਾ ਜੀ ਉਹਦਾ ਤੇ ਕਾਲਾ ਵੱਛਾ ਪਹਿਲੇ ਨੰਬਰ ਵਾਲੀ ਦਾ ਜੀ।
ਤੇ ਇਹਦਾ ਮੁੱਲ ਵੀ ਜੀ ਫਿਰ ਕਿੰਨਾ?
ਇਹਦਾ ਮੁੱਲ ਭਾਜੀ ਛੋਟਾ ਹੀ ਹੈ। ਮੁੱਲ ਇਹਦਾ ਭਾਈ ਹਰਪ੍ਰੀਤ ਭਾਜੀ ਬੱਤੀ ਕਰ ਲਈਏ, ਤੀਹ ਕਰ ਲਈਏ, ਇਹ ਭਾਜੀ ਦੇ ਦਾਂਗੇ ਆਪਾਂ ਇੱਕ ਤੀਹ ਦੀ, ਉਨੱਤੀ ਦੀ ਦੇ ਦਾਂਗੇ, ਦੇ ਦਾਂਗੇ ਹਰਪ੍ਰੀਤ ਭਾਜੀ ਜੱਸ ਨੂੰ ਦੇ ਦਾਂਗੇ।
ਹਾਂਜੀ। ਅੱਛਾ, ਉਨੱਤੀ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਬਾਰਾਂ ਲੀਟਰ ਘਰੋਂ ਚਵਾ ਦੋਗੇ?
ਬਾਰਾਂ ਕਿਲੋ ਭਾਜੀ ਇਹ ਬਿਲਕੁਲ ਨਾੜੂ ਤੇ ਬੱਚਾ ਜੇ, ਤੇ ਜਿਹੜਾ ਬਾਰਾਂ ਕਿਲੋ ਦੁੱਧ ਮੌਕੇ ਤੇ ਰੈਡੀ ਹੈ।
ਠੀਕ ਆ,
ਦੁੱਧ ਭਾਜੀ ਸਾਰੀਆਂ ਇੱਥੇ ਸੂਈਆਂ ਸਮਾਈਆਂ ਆਣ ਕੇ ਤਸੱਲੀ ਕਰੋ, ਕੋਈ ਗੱਲ ਹੀ ਨਹੀਂ ਭਾਜੀ, ਜਿੱਦਾਂ ਮਰਜ਼ੀ ਚੋ ਕੇ ਖਾਣ ਦੋ ਡੰਗ ਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ। ਸਾਰੀਆਂ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ। ਜੇ ਕੋਈ
ਆਹ ਬਿਲਕੁਲ ਤਾਜ਼ੀਆਂ ਜੇ ਦੋਵੇਂ ਗਾਵਾਂ ਹਰਪ੍ਰੀਤ ਭਾਜੀ ਬਿਲਕੁਲ।
ਜੇ ਕੋਈ ਆਪਣੀ ਚਵਾਈ ਨਹੀਂ ਕਰ ਸਕਦਾ, ਆਪਣੀ ਤਸੱਲੀ ਨਹੀਂ ਕਰ ਸਕਦਾ, ਉਹ ਕੋਈ ਆਪਣੇ ਲਾਗ ਬੰਨੋਂ ਕੋਈ ਪਸ਼ੂ ਲੈ ਲੇ, ਦੂਰੋਂ ਫਿਰ ਕਿਤੇ ਨਾ ਲਵੇ, ਤੇ ਆਪਣੀ ਦੋ ਟਾਈਮ ਜ਼ਰੂਰ ਚਵਾਈ ਕਰਕੇ ਖੜਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।